Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਭਾਈ ਗੁਰਦੇਵ ਸਿੰਘ ਕੌਂਕਿਆਂ ਦੀ ਜਾਂਚ ਰਿਪੋਰਟ ਦੀ, ਜੋ ਆਈਪੀਐਸ ਅਧਿਕਾਰੀ ਬੀਪੀ ਤਿਵਾੜੀ ਨੇ ਤਿਆਰ ਕੀਤੀ ਸੀ। ਇਹ ਜਾਂਚ ਰਿਪੋਰਟ ਪਿਛਲੇ ਲੰਮੇ ਸਮੇਂ ਤੋਂ ਚਰਚਾ ਵਿੱਚ ਹੈ ਔਰ ਕਈ ਪੱਖ ਇਸ ਜਾਂਚ ਵਿੱਚੋਂ ਉਜਾਗਰ ਹੁੰਦੇ ਨੇ, ਪਰ ਪੂਰੀ ਰਿਪੋਰਟ ਅਜੇ ਤੱਕ ਇਸ ਤਰ੍ਹਾਂ ਮੀਡੀਆ 'ਚ ਨਹੀਂ ਆਈ। ਮੈਂ ਪੂਰੀ ਰਿਪੋਰਟ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ। ਇਸ ਰਿਪੋਰਟ ਦੇ ਵੱਖ-ਵੱਖ ਪਹਿਲੂਆਂ ਤੇ ਵੀ ਗੱਲ ਕਰਾਂਗੇ। ਸਿੱਧਾ ਮੈਂ ਪੁਆਇੰਟਾਂ ਤੋਂ ਸ਼ੁਰੂ ਕਰਦਾ ਜਿੱਥੋਂ ਰਿਪੋਰਟ ਜਾਰੀ ਕੀਤੀ ਜਾਂਦੀ ਹੈ। ਨੰਬਰ ਇੱਕ ਤੋਂ ਸ਼ੁਰੂ ਕਰਦੇ ਹਾਂ। ਇਸ ਇਨਕੁਆਇਰੀ ਦੇ ਵਿੱਚ ਸਾਬਕਾ ਦਰਸ਼ਨ ਸਿੰਘ ਸਾਬਕਾ ਸਿਪਾਹੀ ਪੁੱਤਰ ਭਜਨ ਸਿੰਘ ਵਾਸੀ ਹਠੂਰ ਥਾਣਾ ਜਗਰਾਉਂ ਦਾ ਬਿਆਨ ਲਿਖਿਆ ਹੈ। ਦਰਸ਼ਨ ਸਿੰਘ ਨੇ ਆਪਣੇ ਬਿਆਨ ਵਿੱਚ ਹਿਊਮਨ ਰਾਈਟਸ ਪਾਸ ਜੋ ਬਿਆਨ ਦਿੱਤਾ ਸੀ, ਉਸ ਵਿੱਚ ਉਸਨੇ ਕਿਹਾ ਸੀ ਕਿ ਗੁਰਦੇਵ ਸਿੰਘ ਕਾਉਂਕੇ ਨੂੰ ਮਿਤੀ ਵੀਹ ਬਾਰਾਂ ਬਾਨਵੇਂ ਨੂੰ ਜਗਰਾਉਂ ਦੀ ਪੁਲਿਸ ਪਿੰਡ ਕਾਉਂਕੇ ਤੋਂ ਲੈ ਗਈ ਸੀ। ਦਰਸ਼ਨ ਸਿੰਘ ਨੇ ਇਹ ਵੀ ਜ਼ਾਹਰ ਕੀਤਾ ਕਿ ਮੈਂ ਹਰ ਰੋਜ਼ ਦੀ ਤਰ੍ਹਾਂ ਸੀਆਈਏ ਸਟਾਫ ਵਿੱਚ ਭੁੱਕੀ ਪੋਸਤ ਲੈਣ ਜਾਂਦਾ ਸੀ, ਇਸ ਕਰਕੇ ਦਰਸ਼ਨ ਸਿੰਘ ਦੇ ਖਿਲਾਫ ਭੁੱਕੀ ਲਿਆਉਣ ਬਾਰੇ ਐਨਡੀਪੀ ਐਕਟ ਤਹਿਤ ਕਾਰਵਾਈ ਹੋਣੀ ਚਾਹੀਦੀ ਸੀ, ਪਰ ਹੁਣ ਦਰਸ਼ਨ ਸਿੰਘ ਆਪਣੇ ਇਕਬਾਲੀਆ ਬਿਆਨ ਤੋਂ ਮੁੱਕਰ ਚੁੱਕਿਆ ਹੈ ਅਤੇ ਹੁਣ ਦਰਸ਼ਨ ਸਿੰਘ ਪਾਸੋਂ ਭੁੱਕੀ ਪੋਸਤ ਬਰਾਮਦ ਨਹੀਂ ਹੋ ਸਕਦੀ। ਇਸ ਕਰਕੇ ਦਰਸ਼ਨ ਸਿੰਘ ਦੇ ਖਿਲਾਫ ਐਨਡੀਪੀ ਐਕਟ ਥੱਲੇ ਕਾਰਵਾਈ ਨਹੀਂ ਕੀਤੀ ਜਾ ਸਕਦੀ। ਦਰਸ਼ਨ ਸਿੰਘ ਮਿਤੀ ਗਿਆਰਾਂ ਗਿਆਰਾਂ ਬਾਨਵੇਂ ਨੂੰ ਪੁਲਿਸ ਲਾਈਨ ਬਦਲੀ ਤੇ ਜਾ ਚੁੱਕਾ ਸੀ, ਜੋ ਪਹਿਲਾਂ ਸਿਟੀ ਜਗਰਾਉਂ ਵਿੱਚ ਲੱਗਿਆ ਹੋਇਆ ਸੀ। ਦਰਸ਼ਨ ਸਿੰਘ ਨੇ ਬਿਆਨ ਪਹਿਲਾਂ ਹਿਊਮਨ ਰਾਈਟਸ ਪਾਸ ਲਿਖਾਇਆ ਸੀ, ਉਸ ਬਿਆਨ ਨੂੰ ਬਦਲ ਕੇ ਮੇਰੇ ਪਾਸ ਮਿਤੀ ਦਸ ਸੱਤ ਅਠਾਨਵੇਂ ਨੂੰ ਇਨਕੁਆਇਰੀ ਦੇ ਸਮੇਂ ਹੋਰ ਬਿਆਨ ਲਿਖਾਇਆ ਜੋ ਮੇਲ ਨਹੀਂ ਖਾਂਦਾ। ਇਹ ਵੀ ਲਿਖਾਇਆ ਕਿ ਦਰਸ਼ਨ ਸਿੰਘ ਦੇ ਬਿਆਨ ਬਾਰ-ਬਾਰ ਬਦਲਣ ਕਾਰਨ ਉਸ ਉੱਪਰ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਕਿਹੜਾ ਬਿਆਨ ਸੱਚਾ ਹੈ। ਸੋ ਦਰਸ਼ਨ ਸਿੰਘ ਇਹਨਾਂ ਦਿਨਾਂ ਦੌਰਾਨ ਮੀਡੀਆ 'ਚ ਇੰਟਰਵਿਊ ਦੇ ਰਹੇ ਨੇ, ਪਰ ਉਸ ਮੌਕੇ ਉਸ ਤੇ ਇਨਕੁਆਇਰੀ ਅਫਸਰ ਨੂੰ ਯਕੀਨ ਨਹੀਂ ਸੀ। ਨੰਬਰ ਦੋ, ਗੁਰਮੇਲ ਕੌਰ ਪਤਨੀ ਸਵਰਗਵਾਸੀ ਗੁਰਦੇਵ ਸਿੰਘ ਕਾਉਂਕੇ ਨੇ ਆਪਣੇ ਬਿਆਨ ਵਿੱਚ ਤਹਰੀਰ ਕਰਵਾਇਆ ਕਿ ਪੱਚੀ ਬਾਰਾਂ ਬਾਨਵੇਂ ਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਕਲਾਂ ਨੂੰ ਗੁਰਮੀਤ ਸਿੰਘ ਇੰਸਪੈਕਟਰ ਐਸਐਚਓ ਜਗਰਾਉਂ ਸਮੇਤ ਪਾਰਟੀ ਨੇ ਆਪਣੀ ਜਿਪਸੀ ਵਿੱਚ ਪਿੰਡ ਕਾਉਂਕੇ ਤੋਂ ਬਿਠਾ ਕੇ ਲੈ ਗਏ ਸਨ। ਉਸ ਸਮੇਂ ਮੇਰੇ ਲੜਕੇ ਰਾਮ ਸਿੰਘ, ਹਰੀ ਸਿੰਘ ਹਾਜ਼ਰ ਸਨ। ਜਦੋਂ ਗੁਰ ਗੁਰਦੇਵ ਸਿੰਘ ਨੂੰ ਗੁਰਮੀਤ ਸਿੰਘ ਇੰਸਪੈਕਟਰ ਜੀਪ ਵਿੱਚ ਬਿਠਾ ਰਿਹਾ ਸੀ, ਉਸ ਵਕਤ ਕਰੀਬ ਪਿੰਡ ਦੇ ਦੋ ਸੌ ਆਦਮੀ ਹਾਜ਼ਰ ਸਨ। ਇਹਨਾਂ ਬਾਰੇ ਇਹਨਾਂ ਵਿੱਚੋਂ ਚਾਲੀ ਵਿਅਕਤੀਆਂ ਦੇ ਬਿਆਨ ਤਹਿਰੀਰ ਤਹਿਰੀਰ ਕਰਵਾਏ ਹਨ। ਉਸ ਤੋਂ ਬਾਅਦ ਗੁਰਮੇਲ ਕੌਰ ਆਪਣੇ ਬੇਟੇ ਹਰੀ ਸਿੰਘ, ਰਾਮ ਸਿੰਘ ਅਤੇ ਪਿੰਡ ਦੇ ਹੋਰ ਆਦਮੀਆਂ ਨਾਲ ਥਾਣਾ ਜਗਰਾਉਂ ਸੀਆਈਏ ਸਟਾਫ ਜਗਰਾਉਂ ਖਾਣਾ ਅਤੇ ਕੱਪੜੇ ਦੇਣ ਲਈ ਆਉਂਦੀ ਸੀ।
ਮਿਤੀ ਵੀਹ ਬਾਰਾਂ ਬਾਨਵੇਂ ਨੂੰ ਜਗਰਾਉਂ ਪੁਲਿਸ ਭਾਈ ਗੁਰਦੇਵ ਸਿੰਘ ਨੂੰ ਉਸਦੇ ਘਰੋਂ ਲੈ ਗਈ ਸੀ ਘਰੋਂ ਲੈ ਆਈ ਸੀ। ਉਸ ਦਿਨ ਭਾਈ ਗੁਰਦੇਵ ਸਿੰਘ ਦਾ ਦੋਹਤਾ ਜੋ ਸੱਤ ਦਿਨ ਦਾ ਸੀ ਦੀ ਮੌਤ ਹੋ ਗਈ ਸੀ। ਜਦੋਂ ਜਥੇਦਾਰ ਗੁਰਦੇਵ ਸਿੰਘ ਨੂੰ ਪਿੰਡ ਨੇ ਥਾਣੇ ਤੋਂ ਲੈ ਆਂਦਾ ਤਾਂ ਪਿੰਡ ਦੇ ਲੋਕਾਂ ਦੇ ਕਹਿਣ ਪਰ ਗੁਰਦੇਵ ਸਿੰਘ ਕਾਉਂਕੇ ਦਾ ਦੋਹਤਾ ਮਰ ਗਿਆ ਹੈ, ਇਸ ਦਾ ਸੰਸਕਾਰ ਕਰਨਾ ਹੈ, ਛੱਡ ਦਿੱਤਾ ਜਾਵੇ। ਪਿੰਡ ਦੇ ਲੋਕਾਂ ਦੇ ਕਹਿਣ ਤੇ ਗੁਰਦੇਵ ਸਿੰਘ ਨੂੰ ਛੱਡ ਦਿੱਤਾ ਗਿਆ। ਮਿਤੀ ਛੱਬੀ ਬਾਰਾਂ ਬਾਨਵੇਂ ਨੂੰ ਗੁਰਮੇਲ ਕੌਰ ਖਾਣਾ ਤਿਆਰ ਕਰਕੇ ਇੱਕ ਮਾਈ ਦੇ ਨਾਲ ਖਾਣਾ ਲੈ ਕੇ ਗਈ ਸੀ। ਉਸ ਮਾਈ ਨੇ ਖਾਣਾ ਅੰਦਰ ਜਾ ਕੇ ਭਾਈ ਗੁਰਦੇਵ ਸਿੰਘ ਨੂੰ ਥਾਣੇ ਵਿੱਚ ਇਕੱਲੀ ਨੇ ਦੇ ਦਿੱਤਾ। ਗੁਰਮੇਲ ਕੌਰ ਨੂੰ ਪੁਲਿਸ ਵਾਲਿਆਂ ਦੇ ਪੁਲਿਸ ਵਾਲਿਆਂ ਨੇ ਅੰਦਰ ਜਾਣ ਨਹੀਂ ਦਿੱਤਾ। ਮਾਈ ਨੇ ਗੁਰਮੇਲ ਨੂੰ ਗੁਰਮੇਲ ਕੌਰ ਨੂੰ ਬਾਹਰ ਆ ਕੇ ਦੱਸਿਆ ਕਿ ਮੈਂ ਥਾਣੇ ਅੰਦਰ ਭਾਈ ਗੁਰਦੇਵ ਸਿੰਘ ਨੂੰ ਖਾਣਾ ਦੇ ਕੇ ਆਈ ਹਾਂ, ਜਿਸ ਦੀ ਹਾਲਤ ਮਾੜੀ ਹੈ। ਗੁਰਮੇਲ ਕੌਰ ਸਮੇਤ ਆਪਣੇ ਬੇਟੇ ਹਰੀ ਸਿੰਘ, ਰਾਮ ਸਿੰਘ, ਪਿੰਡ ਦੇ ਹੋਰ ਪੁਰਸ਼ਾਂ ਨਾਲ ਭਾਈ ਗੁਰਦੇਵ ਸਿੰਘ ਨੂੰ ਥਾਣਾ ਅਤੇ ਸੀ ਆਈ ਏ ਜਗਰਾਉਂ ਖਾਣਾ ਤੇ ਕੱਪੜੇ ਦੇਣ ਜਾਂਦੀ ਸੀ। ਨੰਬਰ ਤਿੰਨ, ਮਹਿੰਦਰ ਸਿੰਘ ਪੁੱਤਰ ਗੁਲਜ਼ਾਰਾ ਸਿੰਘ ਪੱਤੀ ਕਾ ਦਾ ਕਾਉਂਕੇ ਨੇ ਆਪਣੇ ਬਿਆਨ ਦਿੱਤੇ ਤਹਿਰੀਰ ਕਰਵਾਇਆ ਕਿ ਮਿਤੀ ਪੱਚੀ ਬਾਰਾਂ ਬਾਨਵੇਂ ਨੂੰ ਗੁਰਮੀਤ ਸਿੰਘ ਇੰਸਪੈਕਟਰ ਐਸਐਚਓ ਜਗਰਾਉਂ ਸਮੇਤ ਪਾਰਟੀ ਗੁਰਦੁਆਰੇ ਕਾਉਂਕੇ ਕਲਾਂ ਆਇਆ। ਗੁਰਦੁਆਰੇ ਨੂੰ ਘੇਰਾ ਪਾ ਲਿਆ। ਗੁਰਦੁਆਰੇ ਅੰਦਰ ਭਾਈ ਗੁਰਦੇਵ ਸਿੰਘ ਕਥਾ ਕਰ ਰਿਹਾ ਸੀ। ਗੁਰਦੁਆਰੇ ਅੰਦਰੋਂ ਗੁਰਦੇਵ ਸਿੰਘ ਨੂੰ ਬਾਹਰ ਬੁਲਾ ਲਿਆ ਬੁਲਾ ਲਿਆ ਅਤੇ ਨਾਲ ਚੱਲਣ ਲਈ ਕਿਹਾ। ਭਾਈ ਗੁਰਦੇਵ ਸਿੰਘ ਕਾਉਂਕੇ ਨੇ ਕਿਹਾ ਕਿ ਪਹਿਲਾਂ ਘਰ ਜਾਣਾ ਹੈ। ਗੁਰਦੁਆਰੇ ਵਿੱਚੋਂ ਭਾਈ ਗੁਰਦੇਵ ਸਿੰਘ ਸਮੇਤ ਦੋ ਸੌ ਬੰਦਿਆਂ ਨੇ ਨਾਲ ਘਰ ਆ ਕੇ ਗਿਆ ਅਤੇ ਉਸਦੇ ਘਰ ਸਾਰੀ ਸੰਗਤ ਦੇ ਸਾਹਮਣੇ ਅਤੇ ਘਰਦਿਆਂ ਦੇ ਸਾਹਮਣੇ ਗੁਰਮੀਤ ਸਿੰਘ ਇੰਸਪੈਕਟਰ ਜਿਪਸੀ ਵਿੱਚ ਸਮੇਤ ਪੁਲਿਸ ਪਾਰਟੀ ਭਾਈ ਗੁਰਦੇਵ ਕਾਉਂਕੇ ਨੂੰ ਬਿਠਾ ਕੇ ਲੈ ਗਿਆ। ਇਸ ਬਾਰੇ ਕਰੀਬ ਚਾਲੀ ਬੰਦਿਆਂ ਦਾ ਸਾਂਝਾ ਬਿਆਨ ਵੀ ਲਿਖਿਆ ਹੈ। ਇਸ ਤਰ੍ਹਾਂ ਦੋ ਸੌ ਬੰਦਿਆਂ ਦੇ ਸਾਹਮਣੇ ਪੁਲਿਸ ਭਾਈ ਗੁਰਦੇਵ ਸਿੰਘ ਨੂੰ ਲੈ ਕੇ ਗਈ, ਜਿਸ ਨੂੰ ਝੂਠਾ ਨਹੀਂ ਆਖਿਆ ਜਾ ਸਕਦਾ। ਨੰਬਰ ਚਾਰ, ਹਰਚੰਦ ਸਿੰਘ ਪੁੱਤਰ ਨਿਰੰਜਣ ਸਿੰਘ ਵਾਸੀ ਚੂਹੜਚੱਕ ਨੇ ਦੱਸਿਆ ਕਿ ਸਵੇਰੇ ਛੇ ਵਜੇ ਹਰਭਗਵਾਨ ਸਿੰਘ ਡੀਐਸਪੀ ਜਗਰਾਉਂ ਉਸ ਨੂੰ ਪਿੰਡ ਚੂਹੜਚੱਕ ਤੋਂ ਚੁੱਕ ਕੇ ਸੀਆਈਏ ਸਟਾਫ ਲੈ ਆਇਆ ਸੀ, ਜਿੱਥੇ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਕਲਾਂ ਸੀਆਈਏ ਵਿੱਚ ਹਾਜ਼ਰ ਸੀ। ਉਸ ਦੇ ਸਾਹਮਣੇ ਉਸ ਦੀ ਅਤੇ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਤਫਤੀਸ਼ ਹੁੰਦੀ ਰਹੀ। ਉਸ ਦੀ ਤਫਤੀਸ਼ ਦੌਰਾਨ ਕੁੱਟਮਾਰ Swaran Singh S S P, Kamaljit Singh D S P, Harbhagwan Singh D S P, A S I Channan Singh ਕਰਦੇ ਹੁੰਦੇ ਸੀ। ਪਿੰਡ ਦੇ ਲੋਕਾਂ ਦੇ ਜ਼ੋਰ ਪਾਉਣ ਪਰ ਮਿਤੀ ਛੇ ਇੱਕ ਤਰਾਨਵੇਂ ਨੂੰ ਹਰਚੰਦ ਸਿੰਘ ਨੂੰ ਛੱਡ ਦਿੱਤਾ ਗਿਆ। ਨੰਬਰ ਪੰਜ, ਹਰੀ ਸਿੰਘ ਪੁੱਤਰ ਭਾਈ ਗੁਰਦੇਵ ਸਿੰਘ ਕਾਉਂਕੇ ਕਲਾਂ ਨੇ ਆਪਣੇ ਭਾਈ ਰਾਮ ਸਿੰਘ ਸਮੇਤ ਆਪਣੇ ਬਿਆਨ ਤਹਰੀਰ ਕਰਾਏ ਕਿ ਮਿਤੀ ਪੱਚੀ ਬਾਰਾਂ ਬਾਨਵੇਂ ਨੂੰ ਉਹਨਾਂ ਦੇ ਪਿਤਾ ਭਾਈ ਗੁਰਦੇਵ ਸਿੰਘ ਨੂੰ ਦੋ ਸੌ ਬੰਦਿਆਂ ਦੇ ਸਾਹਮਣੇ ਗੁਰਮੀਤ ਸਿੰਘ ਇੰਸਪੈਕਟਰ ਆਪਣੀ ਜਿਪਸੀ ਵਿੱਚ ਸਮੇਤ ਪੁਲਿਸ ਪਾਰਟੀ ਬਿਠਾ ਕੇ ਲੈ ਗਿਆ ਸੀ। ਨੰਬਰ ਛੇ, ਰਣਜੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਕਾਉਂਕੇ ਨੇ ਦੱਸਿਆ ਕਿ ਥਾਣੇਦਾਰ ਹਰਬੰਸ ਸਿੰਘ ਉਸ ਨੂੰ ਪਿੰਡ ਕਾਉਂਕੇ ਤੋਂ ਫੜ ਕੇ ਥਾਣਾ ਜਗਰਾਉਂ ਲੈ ਗਿਆ ਸੀ, ਜਿੱਥੇ ਭਾਈ ਗੁਰਦੇਵ ਸਿੰਘ ਪਹਿਲਾਂ ਹਾਜ਼ਰ ਸੀ, ਜਿਸ ਨੇ ਆਪਣੇ ਬਿਆਨ ਵਿੱਚ ਜ਼ਾਹਿਰ ਕੀਤਾ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਜਗਰਾਉਂ ਨੇ ਕਾਫੀ ਕੁੱਟਿਆ ਮਾਰਿਆ ਹੈ। ਪਿੰਡ ਦੇ ਲੋਕਾਂ ਦੇ ਕਹਿਣ ਪਰ ਰਣਜੀਤ ਸਿੰਘ ਨੂੰ ਪੁਲਿਸ ਨੇ ਮਿਤੀ ਨੌ ਇੱਕ ਤਰਾਨਵੇਂ ਨੂੰ ਰਿਹਾ ਕਰ ਦਿੱਤਾ ਗਿਆ, ਜੋ ਇਹ ਸੱਚਾਈ ਜ਼ਾਹਿਰ ਕਰਦਾ ਹੈ। ਤੇਜਵੰਤ ਸਿੰਘ ਗਰੇਵਾਲ ਪੁੱਤਰ ਰਿਸ਼ਪਾਲ ਸਿੰਘ ਅਤੇ ਜਥੇਦਾਰ ਸੂਰਜ ਸਿੰਘ ਪੁੱਤਰ ਕਾਲੜਾ ਸਿੰਘ ਨੇ ਆਪਣੇ ਬਿਆਨ ਵਿੱਚ ਦੱਸਿਆ ਕਿ ਜਦ ਭਾਈ ਗੁਰਦੇਵ ਸਿੰਘ ਨੂੰ ਜਗਰਾਉਂ ਪੁਲਿਸ ਨੇ ਫੜਿਆ ਸੀ ਤਾਂ ਉਸ ਵਕਤ ਇਹਨਾਂ ਦੋਨਾਂ ਜਥੇਦਾਰਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲਬਾਤ ਕੀਤੀ ਸੀ, ਜੋ ਕਿ ਮਾਨ ਸਿੰਘ ਗਰਚਾ ਦੇ ਘਰ ਹਾਜ਼ਰ ਸੀ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਸ ਵੇਲੇ ਦੇ ਐਸਐਸਪੀ ਸਵਰਨ ਸਿੰਘ ਨਾਲ ਜਗਰਾਉਂ ਵਿਖੇ ਟੈਲੀਫੋਨ ਪਰ ਗੱਲ ਕੀਤੀ ਕਿ ਭਾਈ ਗੁਰਦੇਵ ਸਿੰਘ ਬਾਹਰਲਾ ਖਾਣਾ ਨਹੀਂ ਖਾਂਦੇ ਅਤੇ ਇਹਨਾਂ ਨੂੰ ਘਰ ਦਾ ਖਾਣਾ ਅਤੇ ਕੱਪੜੇ ਬਦਲਣ ਲਈ ਦਿੱਤੇ ਜਾਣ, ਜਿਸ ਪਰ ਸਵਰਨ ਸਿੰਘ ਐਸਐਸਪੀ ਨੇ ਇਹ ਯਕੀਨ ਦਿਵਾਇਆ ਕਿ ਭਾਈ ਗੁਰਦੇਵ ਸਿੰਘ ਨੂੰ ਘਰ ਦਾ ਖਾਣਾ ਅਤੇ ਕੱਪੜੇ ਦਿੱਤੇ ਜਾਣਗੇ, ਕਿਉਂਕਿ ਭਾਈ ਗੁਰਦੇਵ ਸਿੰਘ ਨੇ ਅੱਤਵਾਦੀਆਂ ਦੀ ਪੁੱਛਗਿੱਛ ਕਿਉਂਕਿ ਭਾਈ ਗੁਰਦੇਵ ਸਿੰਘ ਨੂੰ ਅੱਤਵਾਦੀਆਂ ਦੀ ਪੁੱਛਗਿੱਛ ਲਈ ਜਗਰਾਉਂ ਥਾਣੇ ਨੇ ਬੁਲਾਇਆ ਹੈ। ਨੰਬਰ ਸੱਤ, ਗੁਰਮੀਤ ਸਿੰਘ ਇੰਸਪੈਕਟਰ ਦੇ ਬਿਆਨ ਮੁਤਾਬਕ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਮਿਤੀ ਦੋ ਇੱਕ ਉੱਨੀ ਸੌ ਤਰਾਨਵੇਂ ਨੂੰ ਮੁਕੱਦਮਾ ਇੱਕ ਸੌ ਇਕਾਨਵੇਂ ਬਟਾ ਬਾਨਵੇਂ ਜੇਰ ਧਾਰਾ ਜੇਰੇ ਧਾਰਾ ਤਿੰਨ ਸੌ ਦੋ ਓਬਲੀਕ ਚੌਂਤੀ ਪਾਪ ਥਾਣਾ ਜਗਰਾਉਂ ਵਿਖੇ ਸਵੇਰੇ ਸਾਢੇ ਦਸ ਵਜੇ ਗ੍ਰਿਫਤਾਰ ਕੀਤਾ ਸੀ। ਗੁਰਦੇਵ ਸਿੰਘ ਦੀ ਹੱਥਕੜੀ ਦਾ ਕੁੰਡਾ ਤਰਸੇਮ ਸਿੰਘ ਸਿਪਾਹੀ ਜਗਰਾਉਂ ਦੀ ਬੈਲਟ ਵਿੱਚ ਪਾ ਦਿੱਤਾ ਸੀ। ਬੈਲਟ ਪ੍ਰਾਈਵੇਟ ਸੀ। ਤਰਸੇਮ ਸਿੰਘ ਸਿਪਾਹੀ ਅਤੇ ਗੁਲਜ਼ਾਰ ਸਿੰਘ ਥਾਣੇਦਾਰ, ਪੀ ਆਰ ਜਗੀਰ ਸਿੰਘ ਥਾਣੇਦਾਰ ਜਗਰਾਉਂ ਦੇ ਬਿਆਨ ਵਿੱਚ ਆਇਆ ਹੈ ਕਿ ਤਰਸੇਮ ਸਿੰਘ ਨੇ ਪ੍ਰਾਈਵੇਟ ਬੈਲਟ ਲਾਈ ਹੋਈ ਸੀ। ਗੁਰਮੀਤ ਸਿੰਘ ਇੰਸਪੈਕਟਰ ਦੇ ਬਿਆਨਾਂ ਵਿੱਚ ਵੀ ਬੈਲਟ ਪ੍ਰਾਈਵੇਟ ਦੱਸੀ ਹੈ। ਗੁਰਤੇਜ ਸਿੰਘ ਜਗਰਾਉਂ ਤੈਨਾਤ ਵਰਦੀ ਸੁਨਾਮ ਨੇ ਗੁਰਤੇਜ ਸਿੰਘ ਨੰਬਰ ਛੇ ਸੌ ਅਠਾਈ ਜਗਰਾਉਂ ਤੈਨਾਤ ਵਰਦੀ ਸੁਨਾਮ ਨੇ ਬਿਆਨ ਵਿੱਚ ਜ਼ਾਹਿਰ ਕੀਤਾ ਕਿ ਸਿਪਾਹੀ ਤਰਸੇਮ ਸਿੰਘ ਮਿਤੀ ਨੰਬਰ ਦੋ ਸੌ ਬਾਹਠ ਨੇ ਉਸ ਵਕਤ ਸਰਕਾਰੀ ਬੈਲਟ ਲਾਈ ਹੋਈ ਸੀ, ਕਿਉਂਕਿ ਤਰਸੇਮ ਸਿੰਘ ਨੇ ਜਦ ਨਵੀਂ ਬੈਲਟ ਲਈ ਅਰਜ਼ੀ ਜਾਰੀ ਕਰਵਾਈ ਤਾਂ ਉਸ ਵਕਤ ਆਪਣੀ ਲਿਖਤੀ ਦਰਖਾਸਤ ਵਿੱਚ ਲਿਖਿਆ ਕਿ ਗੁਰਦੇਵ ਸਿੰਘ ਕਾਉਂਕੇ ਪੁਲਿਸ ਹਿਰਾਸਤ ਕੰਨਿਆ ਤੋਂ ਭੱਜਿਆ ਤਾਂ ਉਸ ਦੀ ਸਰਕਾਰੀ ਬੈਲਟ ਟੁੱਟ ਗਈ। ਮੁੱਖ ਮੁਨਸ਼ੀ ਅਮਰਜੀਤ ਸਿੰਘ ਥਾਣਾ ਸਿੱਧਵਾਂ ਬੇਟ ਨੇ ਆਪਣੇ ਵਿੱਚ ਆਪਣੇ ਵਿੱਚ ਤਹਿਰੀਰ ਕਰਵਾਇਆ ਕਿ ਜੋ ਬੈਲਟ ਤਰਸੇਮ ਸਿੰਘ ਦੀ ਗੁਰਦੇਵ ਸਿੰਘ ਕਾਉਂਕੇ ਕਲਾਂ ਦੇ ਪੁਲਿਸ ਹਿਰਾਸਤ ਵਿੱਚ ਭੱਜਣ ਵਕਤ ਟੁੱਟੀ ਸੀ, ਥਾਣੇ ਦੇ ਰਿਕਾਰਡ ਰਜਿਸਟਰ ਨੰਬਰ ਉੱਨੀ ਵਿੱਚ ਦਰਜ ਹੈ, ਜੋ ਸਰਕਾਰੀ ਹੈ।
ਨੰਬਰ ਅੱਠ, ਨਿਰਮਲ ਸਿੰਘ ਸਾਬਕਾ ਫੌਜੀ ਨੇ ਆਪਣੇ ਬਿਆਨ ਵਿੱਚ ਜ਼ਾਹਰ ਕੀਤਾ ਕਿ ਮਿਤੀ ਪੱਚੀ ਬਾਰਾਂ ਬਾਨਵੇਂ ਨੂੰ ਅਸੀਂ ਗੁਰਦੁਆਰੇ ਵਿੱਚ ਕਥਾ ਸੁਣਨ ਗਏ ਸੀ, ਜਿੱਥੇ ਕਿ ਭਾਈ ਗੁਰਦੇਵ ਸਿੰਘ ਨੇ ਕਥਾ ਕੀਤੀ। ਕਥਾ ਤੋਂ ਕਥਾ ਕਰਨ ਤੋਂ ਬਾਅਦ ਭਾਈ ਗੁਰਦੇਵ ਸਿੰਘ ਆਪਣੇ ਘਰ ਗਏ ਅਤੇ ਨਿਰਮਲ ਸਿੰਘ ਨੇ ਆਪਣੇ ਬਿਆਨ ਵਿੱਚ ਗਿਆਰਾਂ ਹੋਰ ਵਿਅਕਤੀਆਂ ਦੇ ਨਾਲ ਸਹਿਮਤ ਹੋ ਕੇ ਇਹ ਕਿਹਾ ਕਿ ਉਸ ਦਿਨ ਸਾਡੇ ਪਿੰਡ ਵਿੱਚ ਕੋਈ ਵੀ ਪੁਲਿਸ ਪਾਰਟੀ ਨਹੀਂ ਆਈ। ਪਿੰਡ ਕਾਉਂਕੇ ਕਲਾਂ ਬਹੁਤ ਹੀ ਵੱਡਾ ਪਿੰਡ ਹੈ। ਇਸ ਪਿੰਡ ਵਿੱਚ ਕਾਫੀ ਪੱਤੀਆਂ ਹਨ, ਆਬਾਦੀ ਜ਼ਿਆਦਾ ਹੈ। ਜਿਹੜੇ ਗਿਆਰਾਂ ਬੰਦਿਆਂ ਨੇ ਨਿਰਮਲ ਸਿੰਘ ਨਾਲ ਬਿਆਨ ਦਿੱਤੇ ਹਨ, ਉਹ ਬਾਦਾ ਪੱਤੀ ਕਾਉਂਕੇ ਦੇ ਨਹੀਂ ਹਨ, ਜਿੱਥੇ ਗੁਰਦੇਵ ਸਿੰਘ ਕਾਉਂਕੇ ਦਾ ਘਰ ਹੈ। ਨਿਰਮਲ ਸਿੰਘ ਸਾਬਕਾ ਫੌਜੀ ਦੇ ਬਿਆਨ ਤੇ ਇਹ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਉਸ ਦਿਨ ਕਾਉਂਕੇ ਵਿੱਚ ਪੁਲਿਸ ਪਾਰਟੀ ਨਹੀਂ ਆਈ। ਸੋ ਜਿਸ ਤਰ੍ਹਾਂ ਇੱਕ ਪੁਲਿਸ ਵਾਲੇ ਹੁੰਦੇ ਆ, ਆਪਣੇ ਝੂਠੇ ਗਵਾਹ ਪੇਸ਼ ਕਰ ਦਿੰਦੇ ਆ, ਲੱਗਦਾ ਕਿ ਇਹ ਸਾਬਕਾ ਫੌਜੀ ਨਿਰਮਲ ਸਿੰਘ ਦੇ ਜੋ ਹੋਰ ਗਿਆਰਾਂ ਬੰਦਿਆਂ ਨੇ ਬਿਆਨ ਦਿੱਤੇ, ਉਹ ਪੁਲਿਸ ਦੇ ਕਹਿਣ ਤੇ ਦਿੱਤੇ, ਕਿਉਂਕਿ ਹਰ ਪਿੰਡ ਦੇ ਵਿੱਚ ਪੁਲਿਸ ਦੇ ਟੌਟ ਮੌਜੂਦ ਹੁੰਦੇ ਨੇ ਜੋ ਪੁਲਿਸ ਨੂੰ ਸੂਚਨਾਵਾਂ ਵੀ ਦਿੰਦੇ ਨੇ ਤੇ ਕਈ ਪੁਲਿਸ ਨੂੰ ਪੁਲਿਸ ਤੋਂ ਪੇ ਪੇ ਵੀ ਲੈਂਦੇ ਨੇ, ਜਿਸ ਦੇ ਬਦਲੇ ਇਸ ਤਰ੍ਹਾਂ ਦੇ ਕਿਸੇ ਤੇ ਗਲਤ ਕੇਸ ਬਣਾਉਣਾ ਹੋਵੇ, ਗਲਤ ਗਵਾਹੀ ਦੇਣੀ ਹੋਵੇ, ਹੋ ਸਕਦਾ ਇਹ ਗਿਆਰਾਂ ਬੰਦੇ ਉਹ ਪੁਲਿਸ ਦੇ ਟੌਟ ਹੀ ਹੋਣ। ਪੁਆਇੰਟ ਨੰਬਰ ਨੌ, ਮਿਤੀ ਦੋ ਇੱਕ ਤਰਾਨਵੇਂ ਨੂੰ ਸੀ ਆਈ ਏ ਜਗਰਾਉਂ ਅਤੇ ਥਾਣਾ ਜਗਰਾਉਂ ਵਿਖੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਾਰੰਟ ਅਫਸਰ ਨੇ ਰੇਡ ਕੀਤੀ, ਪਰ ਭਾਈ ਗੁਰਦੇਵ ਸਿੰਘ ਨਹੀਂ ਮਿਲਿਆ। ਸੀ ਆਈ ਏ ਸਟਾਫ ਵਿੱਚ ਹਾਜ਼ਰ ਇੰਸਪੈਕਟਰ ਅਜੀਤ ਸਿੰਘ ਵਾਰੰਟ ਅਫਸਰ ਪਾਸ ਬਿਆਨ ਦਿੱਤਾ ਕਿ ਸੀ ਆਈ ਏ ਸਟਾਫ ਵਿੱਚ ਹੈ ਜੋ ਨਹੀਂ ਹੁੰਦਾ, ਜੋ ਇੰਸਪੈਕਟਰ ਸਰਾਸਰ ਝੂਠ ਬੋਲਿਆ। ਸੋ ਇਹ ਟੈਕਨੀਕਲੀ ਇੱਕ ਫਿਕਰਾ ਸਹੀ ਨਹੀਂ ਬਣ ਰਿਹਾ, ਜਿਸ ਤੋਂ ਲੱਗਦਾ ਕਿ ਕਿਤੇ ਨਾ ਕਿਤੇ ਟਾਈਪ ਕਰਨ ਵਾਲੇ ਨੇ ਵੀ ਧਿਆਨ ਨਹੀਂ ਦਿੱਤਾ। ਨੰਬਰ ਦਸ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸਵਰਨ ਸਿੰਘ ਐਸਐਸਪੀ ਅਤੇ ਗੁਰਮੀਤ ਸਿੰਘ ਇੰਸਪੈਕਟਰ ਐਸਐਚਓ ਨੇ ਯਕੀਨ ਦਿਵਾਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਤਲਾਸ਼ ਲਈ ਐਸਪੀਡੀ ਜਗਰਾਉਂ ਪੜਤਾਲ ਕਰਨਗੇ, ਪਰ ਕਿਸੇ ਵੀ ਐਸਐਸਪੀ ਨੇ ਇਸ ਬਾਰੇ ਐਸਪੀਡੀ ਦੀ ਕੋਈ ਐਸਪੀਡੀ ਨੂੰ ਕੋਈ ਹੁਕਮ ਨਹੀਂ ਦਿੱਤਾ ਤੇ ਨਾ ਹੀ ਪੜਤਾਲ ਕਰਵਾਈ। ਬਲਬੀਰ ਬਲਬੀਰ ਕੁਮਾਰ ਬਾਵਾ ਐਸਪੀਡੀ ਜਗਰਾਉਂ ਨੇ ਇਸ ਸੰਬੰਧ ਵਿੱਚ ਕੋਈ ਵੀ ਇਨਕੁਆਇਰੀ ਨਹੀਂ ਕੀਤੀ, ਬਲਕਿ ਆਪਣੇ ਬਿਆਨ ਵਿੱਚ ਜ਼ਾਹਰ ਕੀਤਾ ਹੈ ਕਿ ਮੇਰੇ ਰੀਡਰ ਨੇ ਜਿਮਨੀਆਂ ਤਿਆਰ ਕਰਕੇ ਮੇਰੇ ਦਸਤਖਤ ਕਰਵਾ ਲਏ ਸਨ। ਗੁਰਦੇਵ ਸਿੰਘ ਕਾਉਂਕੇ ਦੀ ਪੜਤਾਲ ਸੰਬੰਧੀ ਰਿਪੋਰਟ ਤਿਆਰ ਕਰਕੇ ਸੀਨੀਅਰ ਅਫਸਰ ਨੂੰ ਭੇਜੀ ਨਹੀਂ ਗਈ। ਮੌਕੇ ਦੇ ਐਸਪੀਡੀ ਹਰਨੇਕ ਸਿੰਘ ਦਾ ਬਤੌਰ ਐਸਪੀਡੀ ਮੌਕੇ ਪਰ ਜਾਣ ਦਾ ਫਰਜ਼ ਬਣਦਾ ਸੀ। ਸ੍ਰੀ ਹਰਨੇਕ ਸਿੰਘ ਦੇ ਬਿਆਨ ਦੇ ਮੁਤਾਬਕ ਐਸਐਸਪੀ ਸਵਰਨ ਸਿੰਘ ਨੇ ਉਹਨਾਂ ਐਸ ਐਸਪੀ ਆਪਰੇਸ਼ਨ ਨੂੰ ਸਿਰਫ ਪਿੰਡ ਵਿੱਚ ਅੱਤਵਾਦੀਆਂ ਬਾਰੇ ਤਲਾਸ਼ੀ ਲੈਣ ਲਈ ਭੇਜਿਆ ਸੀ। ਨੰਬਰ ਗਿਆਰਾਂ, ਸਿਪਾਹੀ ਤਰਸੇਮ ਸਿੰਘ ਨੂੰ ਮਿਤੀ ਤਿੰਨ ਸੱਤ ਤਰਾਨਵੇਂ ਨੂੰ ਗੁਰਦੇਵ ਸਿੰਘ ਕਾਉਂਕੇ ਦੇ ਪੁਲਿਸ ਹਿਰਾਸਤ ਵਿੱਚੋਂ ਭੱਜਣ ਸੰਬੰਧੀ ਮੁਅੱਤਲ ਕਰ ਦਿੱਤਾ ਗਿਆ, ਜਿਸ ਦੀ ਇਨਕੁਆਇਰੀ ਸਰਦਾਰ ਪ੍ਰਿਤਪਾਲ ਸਿੰਘ ਡੀਐਸਪੀ D S P S Jagraon ਨੇ ਕੀਤੀ। ਸਿਪਾਹੀ ਤਰਸੇਮ ਸਿੰਘ ਦੀ ਇਨਕੁਆਇਰੀ ਦੇ ਵਿੱਚ ਉਸ ਨੂੰ ਕੋਈ ਦੋਸ਼ ਪੱਤਰ ਨਹੀਂ ਦਿੱਤਾ, ਬਲਕਿ ਗੁਰਮੀਤ ਸਿੰਘ ਇੰਸਪੈਕਟਰ ਐਸਐਚਓ ਜਗਰਾਉਂ ਦਾ ਬਿਆਨ ਲਿਖ ਕੇ ਇਨਕੁਆਇਰੀ ਮੁਅੱਤਲ ਕਰਨ ਦੀ ਸਿਫਾਰਸ਼ ਕੀਤੀ, ਜਿਸ ਪਰ ਉਸ ਵਕਤ ਦੇ ਐਸਐਸਪੀ ਹਰਿੰਦਰ ਸਿੰਘ ਚਾਹਲ ਨੇ ਇਨਕੁਆਇਰੀ ਦਰਖਾਸਤ ਦਾਖਲ ਕਰ ਦਿੱਤੀ, ਜਦੋਂ ਕਿ ਤਰਸੇਮ ਸਿੰਘ ਦੇ ਖਿਲਾਫ ਚੰਗੀ ਤਰ੍ਹਾਂ ਇਨਕੁਆਇਰੀ ਕਰਕੇ ਸਜ਼ਾ ਦੇਣ ਦਾ ਫਰਜ਼ ਬਣਦਾ ਸੀ। ਇਸ ਤੋਂ ਬਾਅਦ ਸਿਪਾਹੀ ਤਰਸੇਮ ਸਿੰਘ ਦੀ ਹੌਸਲਾ ਅਫਜ਼ਾਈ ਕਰਨ ਲਈ ਉਸ ਵਕਤ ਦੇ ਐਸਐਸਪੀ ਹਰਿੰਦਰ ਸਿੰਘ ਚਾਹਲ ਨੇ ਸੀ ਟੂ ਦੀ ਸਿਫਾਰਸ਼ ਕਰ ਦਿੱਤੀ ਅਤੇ ਉਸ ਵਕਤ ਦੇ ਡੀਆਈਜੀ ਲੁਧਿਆਣਾ ਰੇਂਜ ਸ੍ਰੀ ਰਾਜਨ ਗੁਪਤਾ ਨੇ ਸਿਪਾਹੀ ਤਰਸੇਮ ਸਿੰਘ ਨੂੰ ਫਿਰ ਹੌਸਲਾ ਅਫਜ਼ਾਈ ਕਰਨ ਲਈ ਉਸ ਵਕਤ ਦੇ ਐਸਐਸਪੀ ਸ੍ਰੀ ਜਗਦੀਸ਼ ਕੁਮਾਰ ਨੇ out of runner out of turn ਹਵਾਲਦਾਰ ਬਣਾਉਣ ਦੀ ਸਿਫਾਰਸ਼ ਕਰ ਦਿੱਤੀ ਅਤੇ ਉਸ ਵਕਤ ਦੇ ਡੀਆਈਜੀ ਲੁਧਿਆਣਾ ਰੇਂਜ ਸ੍ਰੀ ਸ਼ਸ਼ੀਕਾਂਤ ਨੇ ਜਗਰਾਉਂ ਦੇ ਅਠਾਈ ਸੀ ਟੂ ਸਿਪਾਹੀਆਂ ਨੂੰ ਛੱਡ ਕੇ ਸਿਪਾਹੀ ਤਰਸੇਮ ਸਿੰਘ ਸੀ ਟੂ ਦੋ ਸੌ ਬਾਹਠ ਨੂੰ ਅਡਾਕ ਹਵਾਲਦਾਰ ਬਣਾ ਦਿੱਤਾ। ਜਾਣੀ ਅਠਾਈ ਜਿਹੜੇ ਸੀ ਸਿਪਾਹੀ ਇਹ ਤਰਸੇਮ ਸਿੰਘ ਤੋਂ ਸੀਨੀਅਰ ਸੀ, ਪਰ ਉਹਨਾਂ ਨੂੰ ਤਰੱਕੀ ਨਹੀਂ ਦਿੱਤੀ ਤੇ ਤਰਸੇਮ ਸਿੰਘ ਨੂੰ ਤਰੱਕੀ ਦੇ ਕੇ ਹੌਲਦਾਰ ਬਣਾ ਦਿੱਤਾ, ਭਾਵੇਂ ਅਡਾਕ ਹੀ ਸਹੀ। ਇਸ ਦੇ ਵਿੱਚ ਸ਼ਸ਼ੀਕਾਂਤ ਦਾ ਵੀ ਨਾਂ ਆਉਂਦਾ, ਜੋ ਅਕਸਰ ਪੁਲਿਸ ਮੁਕਾਬਲੇ ਝੂਠੇ ਹੋਣ ਦੀਆਂ ਗੱਲਾਂ ਕਰਦੇ ਨੇ। ਪੁਆਇੰਟ ਬਾਰਾਂ, ਮਿਤੀ ਦੋ ਇੱਕ ਤਰਾਨਵੇਂ ਨੂੰ ਕੰਨੀਆਂ ਦੇ ਕੋਲ ਜਦ ਗੁਰਦੇਵ ਸਿੰਘ ਕਾਉਂਕੇ ਨੂੰ ਲੁਧਿਆਣਾ ਦੀ ਬਰਮਾ ਬਰਾਮਦਗੀ ਲਈ ਪੁਲਿਸ ਪਾਰਟੀ ਲੈ ਕੇ ਜਾ ਰਹੀ ਸੀ ਤਾਂ ਅੱਤਵਾਦੀਆਂ ਨੇ ਪੁਲਿਸ ਪਰ ਫਾਇਰ ਕਰਕੇ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਹਿਰਾਸਤ ਵਿੱਚੋਂ ਛੁਡਾ ਲਿਆ। ਇਸ ਪਰ ਇੰਸਪੈਕਟਰ ਗੁਰਮੀਤ ਸਿੰਘ ਨੇ ਵਾਇਰਲੈਸ ਪਰ ਜ਼ਿਲ੍ਹੇ ਦੇ ਸਾਰੇ ਅਫਸਰਾਂ ਨੂੰ ਇਤਲਾਹ ਦਿੱਤੀ। ਮੌਕੇ ਤੇ ਡੀਐਸਪੀ ਕਮਰਜੀਤ ਸਿੰਘ ਹਲਕਾ ਅਫਸਰ ਜਗਰਾਉਂ ਅਤੇ ਜੋਗਿੰਦਰ ਸਿੰਘ ਮੁੱਖ ਥਾਣਾ ਅਫਸਰ ਸਿੱਧਵਾਂ ਬੇਟ ਮੌਕੇ ਤੇ ਆ ਗਏ, ਜਿਸ ਪਰ ਮੁਕੱਦਮਾ ਨੰਬਰ ਇੱਕ ਮਿਤੀ ਦੋ ਇੱਕ ਤਰਾਨਵੇਂ ਅਧੀਨ ਧਾਰਾ ਤਿੰਨ ਸੌ ਸੱਤ ਅਬਲੀਕ ਚੌਂਤੀ ਅਬਲੀਕ ਦੋ ਸੌ ਚੌਵੀ ਆਈਪੀਸੀ ਪੱਚੀ ਅਫਸਰ ਐਕਟ ਪੀਐਸ ਸਿੱਧਵਾਂ ਬੇਟ ਦਰਜ ਕੀਤਾ ਗਿਆ। ਸਰਦਾਰ ਜੋਗਿੰਦਰ ਸਿੰਘ ਐਸਐਚਓ ਸਿੱਧਵਾਂ ਬੇਟ ਨੇ ਆਪਣੀ ਜਿਮਨੀ ਵਿੱਚ ਲਿਖਿਆ ਕਿ ਕਮਰਜੀਤ ਕਮਰਜੀਤ ਸਿੰਘ ਡੀਐਸਪੀ ਹਲਕਾ ਅਫਸਰ ਜਗਰਾਉਂ ਮੌਕੇ ਤੇ ਹਾਜ਼ਰ ਹੋ ਗਏ ਅਤੇ ਪੁਲਿਸ ਪਾਰਟੀ ਨੂੰ ਸਭ ਹਦਾਇਤਾਂ ਕੀਤੀਆਂ ਹਨ ਅਤੇ ਗੁਰਮੀਤ ਸਿੰਘ ਇੰਸਪੈਕਟਰ ਐਸਐਚਓ ਜਗਰਾਉਂ, ਸਿਪਾਹੀ ਤਰਸੇਮ ਸਿੰਘ, ਗੁਲਜ਼ਾਰ ਸਿੰਘ ਐਸਆਈ ਆਰਪੀ ਪੀਰਨੂਰ ਪੀਰਠੂਰ ਸਿੰਘ, ਜਗੀਰ ਸਿੰਘ, ਤੇਜਾ ਸਿੰਘ ASI Jagraon, Pritam Singh ASI Sangrur PS Sidhwan Bet, Joga Singh ਹਵਾਲਦਾਰ ਜਗਰਾਉਂ, ਜਗਜੀਤ ਸਿੰਘ ਅਤੇ ਹੋਰ ਹਾਜ਼ਰ ਸ਼ਾਮਲ ਪਾਰਟੀ ਹੋਮਗਾਰਡਜ਼ ਐਸਪੀਓ ਮੁਲਾਜ਼ਮਾਂ ਨੇ ਵੀ ਇਸ ਇਹ ਜ਼ਾਹਰ ਕੀਤਾ ਕਿ ਕਮਰਜੀਤ ਸਿੰਘ ਡੀਐਸਪੀ ਹਲਕਾ ਜਗਰਾਉਂ ਮੌਕੇ ਪਰ ਕੰਨੀਆਂ ਹਾਜ਼ਰ ਆ ਗਏ ਅਤੇ ਡੀਐਸਪੀ ਸਾਹਿਬ ਦੀ ਜੀਪ ਦੀ ਲਾਗ ਬੁੱਕ ਮਿਤੀ ਦੋ ਇੱਕ ਤਰਾਨਵੇਂ ਨੂੰ ਟੂਰ ਪ੍ਰੋਗਰਾਮ ਵਿੱਚ ਵੀ ਇਹ ਜ਼ਾਹਰ ਹੈ ਕਿ ਕਮਰਜੀਤ ਸਿੰਘ ਡੀਐਸਪੀ ਮੌਕਾ ਪਰ ਗਏ, ਪਰ ਕਮਰਜੀਤ ਸਿੰਘ ਡੀਐਸਪੀ ਨੇ ਆਪਣੇ ਬਿਆਨ ਵਿੱਚ ਸਾਫ਼ ਮੁੱਕਰ ਗਏ ਕਿ ਮੈਂ ਮੌਕੇ ਤੇ ਪਿੰਡ ਕੀਨੀਆ ਨਹੀਂ ਗਿਆ। ਕਮਰਜੀਤ ਸਿੰਘ ਡੀਐਸਪੀ ਦੇ ਬਿਆਨ ਇਹ ਮੰਨਣਯੋਗ ਨਹੀਂ ਲੱਗਦੇ।
ਸੋ ਡੀਐਸਪੀ ਦੇ ਜੋ ਬਿਆਨ ਨੇ, ਡੀਐਸ ਡੀਐਸਪੀ ਦੇ ਬਿਆਨਾਂ ਤੇ ਵੀ ਥੋੜ੍ਹਾ ਸ਼ੰਕਾ ਹੋ ਗਿਆ। ਹੁਣ ਸਿੱਟਾ ਸਾਰੀ ਰਿਪੋਰਟ ਦਾ ਉਹ ਇਹ ਹੈ, ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਇਹ ਸਾਬਤ ਹੁੰਦਾ ਹੈ ਕਿ ਮਿਤੀ ਤੇਈ ਬਾਰਾਂ ਬਾਨਵੇਂ ਨੂੰ ਉਸ ਵਕਤ ਦੇ ਇੰਸਪੈਕਟਰ ਗੁਰਮੀਤ ਸਿੰਘ ਐਸਐਚਓ ਜਗਰਾਉਂ ਅਤੇ ਹੁਣ ਡੀਐਸਪੀ ਅਮਲੋਹ ਪੁਲਿਸ ਪਾਰਟੀ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਉਸ ਦੇ ਘਰੋਂ ਲਿਆਇਆ, ਜੋ ਕਿ ਮੁੜ ਕੇ ਵਾਪਸ ਨਹੀਂ ਆਇਆ। ਪੁਲਿਸ ਦਾ ਇਹ ਗੱਲ ਦਾ ਖੰਡਨ ਕਰਨਾ ਮੰਨਣਯੋਗ ਨਹੀਂ ਹੈ ਅਤੇ ਨਾ ਹੀ ਪੁਲਿਸ ਦਾ ਇਹ ਕਹਿਣਾ ਮੰਨਣ ਯੋਗ ਹੈ ਕਿ ਮਿਤੀ ਇੱਕ ਮਿਤੀ ਦੋ ਇੱਕ ਤਰਾਨਵੇਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਅਤੇ ਪਿੰਡ ਕੰਨੀਆਂ ਦੇ ਹੱਦ ਵਿੱਚ ਅੱਤਵਾਦੀਆਂ ਦੀ ਪੁਲਿਸ ਤੇ ਫਾਇਰਿੰਗ ਦੌਰਾਨ ਉਹ ਬੈਲਟ ਤੋੜ ਕੇ ਭੱਜ ਗਿਆ। ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੁੱਟ ਕੇ ਮਾਰ ਦਿੱਤਾ, ਪਰ ਮਾਰ ਦਿੱਤਾ। ਮਾਰ ਕੁੱਟ ਦੇ ਜਿਹੜੇ ਗਵਾਹ ਲੱਭੇ, ਉਹਨਾਂ ਵਿੱਚੋਂ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ ਹੈ, ਜਿਸ ਨੂੰ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਅਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ ਅਤੇ ਨਾਲ ਹੀ ਜਿਨ੍ਹਾਂ ਹੋਰ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ, ਉਸ ਵਕਤ ਦੇ ਕਿਸੇ ਅਫਸਰ ਨੂੰ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਨਾ ਤਾਂ ਦਰਖਾਸਤ ਦਿੱਤੀ, ਨਾ ਹੀ ਕੋਈ ਡਾਕਟਰੀ ਮੁਆਇਨਾ ਕਰਵਾਇਆ। ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ। ਸਾਬਕਾ ਸਿਪਾਹੀ ਦਰਸ਼ਨ ਸਿੰਘ ਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨ ਦਿੱਤਾ ਸੀ ਕਿ ਉਸ ਦੇ ਸਾਹਮਣੇ ਉਹ ਸੀਆਈਏ ਸਟਾਫ ਵਿੱਚੋਂ ਭੁੱਕੀ ਲਿਆ ਕੇ ਲੋਕਾਂ ਨੂੰ ਦਿੰਦਾ ਰਿਹਾ ਸੀ। ਸੋ ਇਹ ਗੱਲ ਦੁਬਾਰੇ ਦੁਹਰਾਈ ਹੈ ਜੋ ਪਹਿਲਾਂ ਆ ਗਈ ਹੈ। ਅੱਗੇ ਇਹ ਥੋੜ੍ਹਾ ਆਪਾਂ ਛੱਡਦੇ ਹਾਂ। ਅੱਗੇ ਲਿਖਿਆ ਹੈ ਕਿ ਜਿਮਨੀਆਂ ਲਿਖਣ ਦੀ ਵੀ ਗੱਲ ਆ ਗਈ ਕਿ ਝੂਠੀਆਂ ਲਿਖਦੇ ਨੇ, ਸਾਈਨ ਕਰਦੇ ਨੇ। ਕੁਝ ਅਫਸਰ ਡਰ ਦੇ ਮਾਰੇ ਝੂਠ ਬੋਲ ਰਹੇ ਹਨ। ਹੋਮਗਾਰਡ ਦੇ ਜਵਾਨਾਂ ਅਤੇ ਐਸਪੀਓ ਨੂੰ ਥ੍ਰੀ ਨਟ ਦੀ ਰਾਈਫਲ ਦੇਣਾ, ਜਿਸ ਸਿਪਾਹੀ ਤੇ ਇੱਕ ਮੁਲਜ਼ਮ ਭੱਜ ਗਿਆ ਹੋਵੇ ਉਸ ਨੂੰ ਰਸਮੀ ਤੌਰ ਤੇ ਮੁਅੱਤਲ ਕਰਕੇ ਇੱਕ ਤਰਫੀ ਵਿਭਾਗੀ ਕਾਰਵਾਈ ਕਰਕੇ ਮਾਮਲਾ ਠੱਪ ਕਰਨਾ ਅਤੇ ਸੀ ਟੂ ਦਬਾ ਕੇ ਉਸ ਤੋਂ ਅਠਾਈ ਸੀਨੀਅਰ ਮੁਲਾਜ਼ਮਾਂ ਨੂੰ ਨਜ਼ਰ ਅੰਦਾਜ਼ ਕਰਕੇ ਉਸ ਨੂੰ ਤਰੱਕੀ ਦੇਣਾ, ਇਹ ਜ਼ਾਹਿਰ ਕਰਦਾ ਹੈ ਕਿ ਪੁਲਿਸ ਦੇ ਕੰਮਕਾਜ ਤੇ ਕੋਈ ਰਫੀਅਤ ਦਾਇਰ ਨਹੀਂ ਦੇਖੇ ਗਏ ਅਤੇ ਨਾ ਹੀ ਇਸ ਗੱਲ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ ਕਿ ਉਸ ਵਕਤ ਦੇ ਪੰਜਾਬ ਪੁਲਿਸ ਦੇ ਮੁਖੀ ਕੇ ਪੀ ਐਸ ਗਿੱਲ ਸਨ, ਜਿਨ੍ਹਾਂ ਨੂੰ ਸੱਠ ਸਾਲ ਹੋਣ ਤੋਂ ਬਾਅਦ ਵੀ ਸਾਰੇ ਰੂਲਾਂ ਦੀ ਉਲੰਘਣਾ ਕਰਕੇ ਕੇਂਦਰੀ ਸਰਕਾਰ ਅਤੇ ਪੰਜਾਬ ਸਰਕਾਰ ਨੇ ਅਗਲੇ ਹੁਕਮਾਂ ਤੱਕ, ਜਿਹੜਾ ਕਿ ਇੱਕ ਸਾਲ ਦਾ ਸਮਾਂ ਡੀਜੀਪੀ ਦੇ ਅਹੁਦੇ ਤੇ ਰਹਿਣ ਦਿੱਤਾ ਗਿਆ। ਇਹੋ ਜਿਹੇ ਹਾਲਾਤ ਵਿੱਚ ਛੋਟੇ ਪੁਲਿਸ ਅਧਿਕਾਰੀਆਂ ਨੇ ਉਸੇ ਤਰ੍ਹਾਂ ਚੱਲਣਾ ਸੀ ਜਿਸ ਤਰ੍ਹਾਂ ਗਿੱਲ ਚਾਹੁੰਦੇ ਸਨ। ਨਾ ਮਾਲੂਮ ਕਿੰਨੇ ਮੁਲਾਜ਼ਮ ਇਹੋ ਜਿਹੇ ਉੱਚੇ ਅਹੁਦੇ ਤੇ ਔਨ ਰੇਡਰ ਪੇ ਦੇ ਆਧਾਰ ਤੇ ਕੰਮ ਕਰਦੇ ਰਹੇ ਅਤੇ ਉਹਨਾਂ ਦੀ ਮਰਜ਼ੀ ਦੇ ਖਿਲਾਫ ਜਾਣ ਦੀ ਕਿਸੇ ਦੀ ਹਿੰਮਤ ਨਹੀਂ ਸੀ। ਸੋ ਲਾਸਟ ਪੁਆਇੰਟ ਕਾਫੀ ਮਹੱਤਵਪੂਰਨ ਨੇ, ਦੱਸਿਆ ਕਿ ਉਸ ਮੌਕੇ ਹਾਲਾਤ ਕੀ ਸੀ, ਕਿੱਦਾਂ ਇੱਕ ਪੁਲਿਸ ਅਧਿਕਾਰੀ ਨੂੰ ਰਿਟਾਇਰਮੈਂਟ ਤੋਂ ਬਾਅਦ ਵੀ ਲਗਾਈ ਰੱਖਿਆ ਤੇ ਹੋਰ ਬਹੁਤ ਸਾਰੇ ਪੁਲਿਸ ਅਧਿਕਾਰੀ ਕੰਮ ਕਰਦੇ ਸੀ। ਇੱਕ ਪਾਸੇ ਪੁਲਿਸ ਅਧਿਕਾਰੀ ਕਹਿੰਦੇ ਸਨ ਕਿ ਅਸੀਂ ਅੱਤਵਾਦ ਨਾਲ ਲੜਾਈ ਲੜੀ ਹੈ, ਪਰ ਦੂਜੇ ਪਾਸੇ ਕਾਨੂੰਨਾਂ ਦੇ ਉਲਟ ਜਾ ਕੇ ਉਹ ਡਿਊਟੀਆਂ ਕਰਦੇ ਸੀ। ਬਹੁਤ ਸਾਰੇ ਮੁੰਡੇ ਉਹਨਾਂ ਨੇ ਖਤਮ ਕੀਤੇ।
ਸੋ ਸਾਰਾਂਸ਼ ਆਪਾਂ ਪੜ੍ਹ ਰਹੇ ਹਾਂ, ਜੋ ਸਿੱਟਾ ਜਿਹਨੂੰ ਕਹਿੰਦੇ ਆ, ਉਹਦੇ ਆਖਰੀ ਪੈਰੇ ਤੇ ਆਪਾਂ ਪਹੁੰਚ ਗਏ ਹਾਂ। ਜਿਸ ਤਰ੍ਹਾਂ ਅਠਾਈ ਸੀਨੀਅਰ ਮੁਲਾਜ਼ਮਾਂ ਨੂੰ ਨਜ਼ਰ ਅੰਦਾਜ਼ ਕਰਕੇ ਸਜ਼ਾ ਦੇਣ ਦੇ ਦੋ ਦੋ ਐਸਐਸਪੀ ਅਤੇ ਦੋ ਦੋ ਡੀਆਈਜੀ ਨੇ ਸਿਪਾਹੀ ਤਰਸੇਮ ਸਿੰਘ ਨੂੰ ਹੌਲਦਾਰ ਬਣਾਇਆ, ਇਹ ਵੀ ਕੇਪੀਐਸ ਗਿੱਲ ਇਹ ਵੀ ਕੇਪੀਐਸ ਗਿੱਲ ਤੇ ਉਹਨਾਂ ਦੇ ਨਿਯਮਾਂ ਦੀ ਉਲੰਘਣਾ ਦਾ ਹੀ ਹਿੱਸਾ ਜਾਪਦਾ ਹੈ। ਅਤੇ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਮੌਤ ਬਾਰੇ ਪੂਰਾ ਪੂਰੇ ਪੰਜਾਬ ਵਿੱਚ ਜਿੰਨਾ ਸ਼ੋਰ ਸ਼ਰਾਬਾ ਮੱਚਿਆ ਸੀ, ਕੇਪੀਐਸ ਗਿੱਲ ਨੂੰ ਜਾਣਕਾਰੀ ਰਹੀ ਹੋਵੇਗੀ ਅਤੇ ਇੱਕ ਦਿਨ ਦੇ ਅੰਦਰ ਜਗਰਾਉਂ ਪੁਲਿਸ ਜ਼ਿਲ੍ਹੇ ਦੇ ਐਸਐਸਪੀ, ਐਸਪੀਡੀ, ਡੀਐਸਪੀ ਬਦਲ ਦਿੱਤੇ ਗਏ, ਜਿਸ ਕਰਕੇ ਲੋਕਾਂ ਵਿੱਚ ਇੱਕ ਹੋਰ ਇੱਕ ਹੋਰ ਸ਼ੱਕ ਹੋਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਮਾਰ ਕੇ ਉੱਥੋਂ ਦੇ ਵੱਡੇ ਅਫਸਰਾਂ ਨੂੰ ਬਦਲ ਕੇ ਨਵੇਂ ਅਫਸਰ ਲਗਾ ਦਿੱਤੇ ਹਨ। ਹਾਈ ਕੋਰਟ ਵਿੱਚ ਸਰਕਾਰੀ ਵਕੀਲ ਤੋਂ ਇਹ ਕਹਿਲਾਇਆ ਗਿਆ ਕਿ ਐਸਪੀਡੀ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਤਲਾਸ਼ ਕਰ ਰਹੇ ਹਨ, ਜਦੋਂ ਕਿ ਇਸ ਬਾਰੇ ਐਸਪੀਡੀ ਫੌਰੀ ਤੌਰ ਤੇ ਬਦਲ ਚੁੱਕੇ ਸਨ ਅਤੇ ਨਵੇਂ ਐਸਪੀਡੀ ਸ੍ਰੀ ਬਲਬੀਰ ਕੁਮਾਰ ਬਾਵਾ ਨੂੰ ਕੋਈ ਲਿਖਤੀ ਹੁਕਮ ਨਹੀਂ ਮਿਲਿਆ ਅਤੇ ਉਹਨਾਂ ਦੇ ਬਿਆਨ ਦਿੱਤਾ ਹੈ ਜਿਹੜੀਆਂ ਜ਼ਿਮਨੀਆਂ ਉਹਨਾਂ ਦੇ ਰੀਡਰ ਨੇ ਲਿਖੀਆਂ ਸਨ, ਬਿਨਾਂ ਪੜ੍ਹੇ ਹੀ ਦਸਤਖਤ ਕਰ ਦਿੱਤੇ ਸਨ। ਸਾਰੇ ਤੱਥਾਂ ਦੀ ਪੜਤਾਲ ਤੋਂ ਇਹ ਪਾਇਆ ਗਿਆ ਕਿ ਉਸ ਵਕਤ ਦੇ ਐਸਐਚਓ ਇੰਸਪੈਕਟਰ ਗੁਰਮੀਤ ਸਿੰਘ ਦੇ ਖਿਲਾਫ ਨਜਾਇਜ਼ ਪੁਲਿਸ ਹਿਰਾਸਤ ਵਿੱਚ ਰੱਖਣ ਅਤੇ ਝੂਠਾ ਰਿਕਾਰਡ ਬਣਾਇਆ ਆਦਿ ਦੋਸ਼ਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਨਾ ਉਚਿਤ ਹੋਵੇਗਾ ਅਤੇ ਸਾਬਕਾ ਫੌਜਦਾਰੀ ਬਕਾਇਦਾ ਤਫਤੀਸ਼ ਕੀਤੀ ਜਾਵੇ। ਇਸ ਤਫਤੀਸ਼ ਦੇ ਦੌਰਾਨ ਬਾਕੀ ਪੁਲਿਸ ਕਰਮਚਾਰੀਆਂ ਅਤੇ ਅਧਿਕਾਰੀਆਂ ਦੇ ਕਾਰਨਾਮਿਆਂ ਦੀ ਵੀ ਜਾਂਚ ਕੀਤੀ ਜਾਵੇ ਅਤੇ ਪੁਲਿਸ ਆਪਣੀ ਰਿਪੋਰਟ ਦਫਾ ਇੱਕ ਸੌ ਤਿਹੱਤਰ ਜ਼ਾਬਤਾ ਫੌਜਦਾਰੀ ਅਦਾਲਤ ਵਿੱਚ ਪੇਸ਼ ਕਰੇ। ਮਿਤੀ ਸਤਾਈ ਸੱਤ ਨੜਿਨਵੇਂ ਦੀ ਇਹ ਪੂਰੀ report. B P Tiwari I P S, Additional Director General Police Security. ਸੋ ਜੋ ਇਹ ਪੂਰੀ ਜਾਂਚ ਰਿਪੋਰਟ ਮੈਂ ਤੁਹਾਨੂੰ ਪੜ੍ਹ ਕੇ ਸੁਣਾਈ ਆ, ਇਹਦੇ ਵਿੱਚ ਹਰਿੰਦਰ ਸਿੰਘ ਚਹਿਲ ਦਾ ਵੀ ਨਾਂ ਆਉਂਦਾ, ਸ਼ਸ਼ੀਕਾਂਤ ਦਾ ਵੀ ਆਉਂਦਾ, ਜਿਨ੍ਹਾਂ ਨੇ ਇੱਕ ਵਿਅਕਤੀ ਨੂੰ, ਇੱਕ ਪੁਲਿਸ ਵਾਲੇ ਨੂੰ ਅਠਾਈ ਜਿਹੜੇ ਹੈਗੇ ਸੀਨੀਅਰ ਪੁਲਿਸ ਵਾਲਿਆਂ ਨੂੰ ਛੱਡ ਕੇ ਤਰੱਕੀ ਦਿੱਤੀ ਤੇ ਨਾਲ ਸਾਥ ਦਿੱਤਾ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਜੋ ਇਹ ਵੀ ਤੱਥ ਉਜਾਗਰ ਹੋਏ ਨੇ ਕਿ ਜੋ ਬੀ ਪੀ ਤਿਵਾੜੀ ਨੇ, ਉਹਨਾਂ ਨੂੰ ਪੁਲਿਸ ਅਫਸਰਾਂ ਨੇ ਕਾਫੀ ਤੰਗ ਪਰੇਸ਼ਾਨ ਕੀਤਾ ਤੇ ਇੱਕ ਛੇੜਛਾੜ ਦਾ ਝੂਠਾ ਕੇਸ ਵੀ ਉਹਨਾਂ ਦੇ ਬਣਾ ਦਿੱਤਾ ਸੀ, ਪਰ ਉਹ ਹਾਈ ਕੋਰਟ ਦੇ ਵਿੱਚ ਗਏ ਤੇ ਹਾਈ ਕੋਰਟ ਨੇ ਸੀਬੀਆਈ ਨੂੰ ਆਦੇਸ਼ ਦਿੱਤੇ ਕਿ ਮਾਮਲੇ ਦੀ ਜਾਂਚ ਕੀਤੀ ਜਾਵੇ। ਸੀਬੀਆਈ ਨੇ ਪੂਰੀ ਜਾਂਚ ਕੀਤੀ, ਜਿਸ ਤੋਂ ਪਾਇਆ ਗਿਆ ਕਿ ਇਹ ਮਾਮਲਾ ਬਿਲਕੁਲ ਵੀ ਝੂਠਾ ਹੈ। ਚਾਹੀਦਾ ਇਹ ਸੀ ਕਿ ਜਦੋਂ ਜਾਂਚ ਮੁਕੰਮਲ ਹੋ ਗਈ, ਤੁਰੰਤ ਪੁਲਿਸ ਹਰਕਤ ਦੇ ਵਿੱਚ ਆਉਂਦੀ, ਮੁੱਢਲੀ ਜਾਂਚ ਦੇ ਆਧਾਰ ਤੇ ਪਰਚਾ ਦਰਜ ਕਰਕੇ ਜੋ ਪੁਲਿਸ ਅਧਿਕਾਰੀ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰਦੇ। ਜਿਸ ਤਰ੍ਹਾਂ ਹੁਣ ਕੁਝ ਮਾਮਲਿਆਂ ਦੇ ਵਿੱਚ ਜੋ ਸੀਬੀਆਈ ਦੀ ਕੋਰਟ ਮੁਹਾਲੀ ਆ, ਉਹਨਾਂ ਵਿੱਚ ਸਜ਼ਾਵਾਂ ਹੋ ਰਹੀਆਂ ਨੇ ਪੁਲਿਸ ਵਾਲਿਆਂ ਨੂੰ। ਤਕਰੀਬਨ ਪੱਚੀ ਤੀਹ ਕੇਸਾਂ ਦੇ ਵਿੱਚ ਉਸ ਮੌਕੇ ਜਿਹੜੇ ਪੁਲਿਸ ਵਾਲਿਆਂ ਨੇ ਮੁੰਡੇ ਖਤਮ ਕੀਤੇ ਸੀ, ਉਹਨਾਂ ਨੂੰ ਹੁਣ ਜੇਲ੍ਹ ਦੀਆਂ ਸੀਖਾਂ ਪਿੱਛੇ ਜਾਣਾ ਪੈ ਰਿਹਾ। ਜੇਕਰ ਉਸ ਮੌਕੇ ਪੁਲਿਸ ਸਰਕਾਰ ਗੰਭੀਰਤਾ ਵਿਖਾਉਂਦੀ ਤਾਂ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਕਾਤਲ ਅੱਜ ਵੀ ਅੰਦਰ ਹੁੰਦੇ। ਪਰ ਹੁਣ ਚਰਚਾ ਇਹ ਹੈ ਕਿ ਕੀ ਇਹਨਾਂ ਦਿਨਾਂ ਦੌਰਾਨ ਕੋਈ ਐਫ ਆਈ ਆਰ ਦਰਜ ਕਰਕੇ ਸੰਬੰਧਿਤ ਪੁਲਿਸ ਵਾਲਿਆਂ ਤੇ ਕਾਰਵਾਈ ਹੋ ਸਕਦੀ ਹੈ? ਬਿਲਕੁਲ ਹੋ ਸਕਦੀ ਹੈ, ਪਰ ਕੁਝ ਅਧਿਕਾਰੀ ਕਹਿੰਦੇ ਨੇ ਕਿ ਸੱਚ ਉਜਾਗਰ ਹੋ ਜਾਵੇ ਕਿ ਕਿਹਨੇ ਕੀ ਕੀਤਾ। ਪਰ ਚਾਹੀਦਾ ਇਹ ਹੈ ਕਿ ਤੁਰੰਤ ਪਰਚਾ ਦਰਜ ਕਰਕੇ ਜਿਹੜੇ ਵੀ ਦੋਸ਼ੀ ਬਣਦੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਕਾਉਂਕੇ ਪਰਿਵਾਰ ਨੂੰ ਜ਼ਰੂਰ ਇਨਸਾਫ ਮਿਲ ਸਕੇ ਤੇ ਹੋਰ ਬਹੁਤ ਸਾਰੀਆਂ ਮਾਵਾਂ ਦੇ ਕਲੇਜੇ ਨੂੰ ਠੰਡ ਪਵੇ ਜਿਨ੍ਹਾਂ ਦੇ ਨੌਜਵਾਨ ਮੁੰਡਿਆਂ ਨੂੰ ਪੁਲਿਸ ਨੇ ਘਰੋਂ ਚੁੱਕ ਕੇ ਖਤਮ ਕੀਤਾ ਸੀ। ਸੋ ਇਹ ਪੂਰੀ ਰਿਪੋਰਟ ਪੜ੍ਹ ਕੇ ਤੁਹਾਨੂੰ ਸੁਣਾਈ ਹੈ ਜੋ ਸਿਮਰਨਜੀਤ ਸਿੰਘ ਮਾਨ ਨੇ ਇਹ ਆਰ ਟੀ ਤਹਿਤ ਦਸ ਸਾਲ ਪਹਿਲਾਂ ਹਾਸਲ ਕੀਤੀ ਸੀ। ਸੋ ਦੇਖਦੇ ਹਾਂ ਇਸ ਰਿਪੋਰਟ ਦੇ ਆਧਾਰ ਤੇ ਪੰਜਾਬ ਸਰਕਾਰ ਕੀ ਕਦਮ ਚੁੱਕੇਗੀ।